himachal ਦੇ ਜੰਗਲਾਂ ਨੂੰ ਲੱਗੀ ਅੱਗ, ਇਹ ਅੱਗ ਆਪ ਲਾਈ ਜਾਂਦੀ ਹੈ ਜਾਂ ਕੁਦਰਤੀ ਲੱਗਦੀ ਆ, ਇਹ ਕਮੈਂਟਾਂ 'ਚ ਤੁਸੀਂ ਦੱਸਣਾ। ਤੁਹਾਡੇ ਨਾਲ ਉਹ ਵੀਡੀਓ ਸ਼ੇਅਰ ਕਰ ਰਹੇ ਹਾਂ ਜਿਸ ਦੇ ਵਿੱਚ ਸਾਰੇ ਦੇ ਸਾਰੇ ਜੰਗਲ ਨੂੰ ਅੱਗ ਲੱਗੀ ਹੋਈ ਆ, ਕੋਈ ਇੱਕ ਅੱਧਾ ਦਰਖਤ ਨਹੀਂ। ਜਿੰਨੇ ਦਰਖਤ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਈ ਦੇਣਗੇ, ਉਹਨਾਂ ਸਾਰੇ ਦਰਖਤਾਂ ਨੂੰ ਅੱਗ ਲੱਗੀ ਹੋਈ ਦਿਖਾਈ ਦੇਵੇਗੀ ਤੁਹਾਨੂੰ। ਆਹ ਪੂਰੀ ਵੀਡੀਓ ਦੇਖ ਲਿਓ ਤੇ ਸ਼ੇਅਰ ਕਰਨ 'ਚ ਕਮੀ ਨਾ ਛੱਡਿਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਇੱਥੇ ਦਾ ਹਾਲ ਲੋਕਾਂ ਤੱਕ ਪਹੁੰਚ ਸਕੇ ਕਿ ਲੋਕ ਅੱਗ ਲਾਉਂਦੇ ਨੇ ਪਰ himachal ਦੇ ਜਿਹੜੇ ਜੰਗਲ ਨੇ ਉਹਨਾਂ ਨੂੰ ਵੀ ਸਾੜ ਰਹੇ ਨੇ ਲੋਕ। ਦੇਖੋ ਇਹ ਪੂਰੀ ਵੀਡੀਓ।
ਹਾਂਜੀ ਬਾਈ ਜੀ, himachal ਦੇ ਵਿੱਚ ਸੀਗੇ। himachal ਦੇ ਵਿੱਚ ਦੇਖੋ ਆਹ ਦਰਖਤ ਆ, ਨਾ ਤਾਂ ਕੋਈ ਨਾਲ ਖੇਤ ਨਾ ਕੋਈ ਹੋਰ ਚੀਜ਼ ਆ, ਪਤਾ ਨਹੀਂ ਬਾਈ ਜੀ ਕਿਵੇਂ ਅੱਗ ਲੱਗੀ ਆ। ਦੇਖੋ ਆ ਇੱਕ ਦਰਖਤ ਨੂੰ ਨਹੀਂ ਬਾਈ ਜੀ ਅੱਗ ਲੱਗੀ ਵੀ, ਉੱਪਰ ਤੱਕ ਲੱਗੀ ਹੋਈ ਆ, ਪੂਰੇ ਦੇ ਪੂਰੇ ਜੰਗਲ ਨੂੰ ਹੀ ਅੱਗ ਲੱਗੀ ਹੋਈ ਆ ਬਾਈ ਜੀ। ਆ ਚੈੱਕ ਕਰੋ, ਸਾਰੇ ਦਰਖਤ ਬਾਈ ਜੀ ਸੜੇ ਹੋਏ ਨੇ। ਆ ਇੱਧਰ ਦੂਰ ਤੱਕ ਦੇਖੋ, ਤੁਹਾਨੂੰ ਜ਼ੂਮ ਕਰਕੇ ਦਿਖਾ ਦਾਂ ਮੈਂ। ਆ ਚੈੱਕ ਕਰੋ ਬਾਈ ਜੀ, ਸਾਰੇ ਦਰਖਤ ਸੜੇ ਹੋਏ ਨੇ। ਵੀ ਆਪਾਂ ਕਹਿੰਦੇ ਵੀ ਪੰਜਾਬ ਦੇ ਵਿੱਚ ਦਰਖਤ ਕੱਟ ਰਹੇ ਨੇ ਲੋਕ ਹਨਾ, ਜਾਂ ਆਪਾਂ ਦੇਖਦੇ ਹਾਂ ਵੀ ਪੰਜਾਬ ਦੇ ਵਿੱਚ ਜ਼ਿਆਦਾ ਧੁੱਪ ਪੈਂਦੀ ਆ, ਜ਼ਿਆਦਾ ਤਪ ਰਹੀ ਆ, ਪਰ ਬਾਈ ਜੀ ਇੱਧਰ ਵੀ ਦੇਖੋ ਇਹੀ ਹਾਲ ਆ। ਵੀ ਹਾਂ ਥੋੜ੍ਹਾ ਜਿਹਾ ਮੌਸਮ ਦਾ ਹਾਲ ਤਾਂ ਠੀਕ ਆ, ਪਰ ਆ ਜਿੰਨੇ ਵੀ ਦਰਖਤ ਆ ਬਾਈ ਜੀ ਸਾੜ ਤੇ, ਪਤਾ ਨਹੀਂ ਜਾਣ ਕੇ ਸਾੜੇ ਆ, ਪਤਾ ਨਹੀਂ ਕੋਈ ਅੱਗ ਲੱਗ ਗਈ, ਸਾਰਾ ਹੀ ਜੰਗਲ ਸੜ ਗਿਆ। ਦੇਖੋ ਕਿੰਨਾ ਬੁਰਾ ਹਾਲ ਆ। ਇਹ ਹਾਲ ਬਾਈ ਜੀ himachal ਦੇ ਵਿੱਚ। ਜਵਾਲਾਮੁਖੀ ਨੂੰ ਜਾ ਰਹੇ ਸੀ, ਰਸਤੇ ਦੇ ਵਿੱਚ ਸਾਨੂੰ ਜੰਗਲ ਦਿਖਿਆ ਤੇ ਸਾਨੂੰ ਲੱਗਿਆ ਵੀਡੀਓ ਬਣਾਉਣੀ ਚਾਹੀਦੀ ਆ। ਸਾਰੇ ਦੇ ਸਾਰੇ ਦਰਖਤ ਆ ਬਾਈ ਜੀ, ਇੱਕ ਅੱਧਾ ਨਹੀਂ, ਇਹ ਸਾਰੇ ਦਰਖਤ ਸੁੱਕੇ ਪਏ ਆ। ਦੇਖੋ ਪੀਲੇ ਪੱਤੇ ਹੋਏ ਪਏ ਆ, ਸੜੇ ਪਏ ਆ ਜੜ ਤੋਂ ਲੈ ਕੇ ਉੱਪਰ ਤੱਕ। ਆ ਥੱਲੇ ਵੀ ਦੇਖ ਲਓ, ਸਾਰੇ ਦਰਖਤ ਸੜੇ ਪਏ ਨੇ himachal ਦੇ ਵਿੱਚ। ਹਾਂ ਜੇ ਕੋਈ ਹਿਮਾਚਲੀ ਭਰਾ ਦੇਖ ਰਿਹਾ ਤਾਂ ਕਮੈਂਟਾਂ 'ਚ ਦੱਸ ਦਿਓ ਵੀ ਅੱਗ ਕਿਉਂ ਲਾਉਂਦੇ ਨੇ, ਕਿਉਂ ਸੜਦੇ ਨੇ ਇਹ ਦਰਖਤ himachal ਦੇ ਵਿੱਚ। ਇੱਕ ਜਗ੍ਹਾ ਨਹੀਂ, ਕਾਫੀ ਜਗ੍ਹਾ ਦਿਖਿਆ ਸਾਨੂੰ ਇਹ। ਤੇ ਸ਼ੇਅਰ ਕਰ ਦਿਓ ਵੀਡੀਓ ਬਾਈ ਜੀ, ਤੇ ਵੱਧ ਤੋਂ ਵੱਧ ਦਰਖਤ ਲਾਉਣੇ ਚਾਹੀਦੇ ਆ ਬਾਈ ਜੀ, ਤਾਂ ਕਿ ਆਪਾਂ ਵਾਤਾਵਰਨ ਨੂੰ ਬਚਾ ਸਕੀਏ ਤੇ ਆਪਣੇ ਦੇਸ਼ ਦੇ ਵਿੱਚ ਜਿੰਨੇ ਵੀ ਪੌਦਿਆਂ ਦੀ ਲੋੜ ਆ ਉਹਨੂੰ ਪੂਰਾ ਕਰ ਸਕੀਏ। ਆ ਚੈੱਕ ਕਰੋ ਜੀ, ਉੱਪਰ ਤੱਕ ਸੜੇ ਹੋਏ ਨੇ ਜੀ, ਕਿੱਡਾ ਵੱਡਾ ਦਰਖਤ ਹੈ ਜੀ।